ਇਹ ਕਹਾਣੀ ਸੁਣ ਕੇ ਤੁਹਾਡੇ ਸੋਚਣ ਦਾ ਨਜ਼ਰੀਆ ਬਦਲ ਜਾਏਗਾ। ਇੱਕ ਪਿਤਾ ਘਰ ਵਿੱਚ ਬੈਠਾ ਆਪਣੇ ਆਫਿਸ ਦਾ ਕੰਮ ਕਰ ਰਿਹਾ ਸੀ। ਲੈਪਟਾਪ ਤੇ ਬੈਠਾ ਉਹ ਬਹੁਤ ਬਿਜ਼ੀ ਸੀ। ਉਸਦਾ ਬੱਚਾ ਉਸਨੂੰ ਬਾਰ-ਬਾਰ ਪਰੇਸ਼ਾਨ ਕਰ ਰਿਹਾ ਸੀ, ਉਸਨੂੰ ਤੰਗ ਕਰ ਰਿਹਾ ਸੀ, ਉਸਨੂੰ ਖੇਡਣ ਲਈ ਕਹਿ ਰਿਹਾ ਸੀ। ਪਿਤਾ ਨੇ ਬੱਚੇ ਨੂੰ ਕਿਹਾ ਕਿ ਆਜੋ ਆਪਾਂ ਇੱਕ ਗੇਮ ਖੇਡਦੇ ਹਾਂ। ਮੈਂ ਘਰ ਵਿੱਚ ਕੁਝ ਚਾਕਲੇਟ ਲੁਕਾਵਾਂਗਾ, ਜੇ ਤੁਸੀਂ ਉਹ ਚਾਕਲੇਟ ਲੱਭ ਲੈਂਦੇ ਹੋ ਤਾਂ ਉਹ ਸਾਰੇ ਚਾਕਲੇਟ ਤੁਹਾਡੇ ਹੋ ਜਾਣਗੇ ਤੇ ਤੁਸੀਂ ਉਹਨਾਂ ਨੂੰ ਖਾ ਸਕਦੇ ਹੋ। ਬੱਚਾ ਇਹ ਸੁਣ ਕੇ ਬਹੁਤ ਖੁਸ਼ ਹੋਇਆ। ਉਸਨੂੰ ਲੱਗਿਆ ਕਿ ਗੇਮ ਵੀ ਖੇਲਣ ਨੂੰ ਮਿਲੇਗੀ ਤੇ ਚਾਕਲੇਟ ਵੀ ਖਾਣ ਨੂੰ ਮਿਲਣਗੇ। ਪਰ ਇੱਥੇ ਇੱਕ ਟਵਿਸਟ ਸੀ। ਪਿਤਾ ਨੇ ਕੀ ਕੀਤਾ, ਤਿੰਨ ਚਾਕਲੇਟ ਘਰ ਵਿੱਚ ਤਿੰਨ ਅਲੱਗ-ਅਲੱਗ ਜਗ੍ਹਾ ਤੇ ਲੁਕਾ ਦਿੱਤੇ, ਪਰ ਉਹਨਾਂ ਉੱਤੇ ਜਿਹੜੇ ਨੰਬਰ ਲਿਖੇ ਉਹ ਸੀ 1, 2 ਐਂਡ 4, ਮਤਲਬ 1, 2 ਤੇ 4। ਉਹਨਾਂ ਨੇ 3 ਨੰਬਰ ਦਾ ਚਾਕਲੇਟ ਲੁਕਾਇਆ ਹੀ ਨਹੀਂ। ਬੱਚੇ ਨੇ ਹੌਲੀ-ਹੌਲੀ ਉਹ ਤਿੰਨੇ ਚਾਕਲੇਟ ਲੱਭ ਲਏ। ਉਹਨਾਂ ਉੱਤੇ ਨੰਬਰ ਲਿਖੇ ਹੋਏ ਸਨ 1, 2 ਤੇ 4। ਬੱਚੇ ਦੇ ਦਿਮਾਗ ਵਿੱਚ ਆਇਆ ਕਿ ਜੇ ਚਾਕਲੇਟ 4 ਨੰਬਰ ਦਾ ਵੀ ਹੈ ਤਾਂ 3 ਨੰਬਰ ਦਾ ਚਾਕਲੇਟ ਵੀ ਜ਼ਰੂਰ ਹੋਏਗਾ। ਉਹ ਕਾਫੀ ਕੋਸ਼ਿਸ਼ ਕਰਦਾ ਰਿਹਾ। ਤਿੰਨੇ ਚਾਕਲੇਟ ਤਾਂ ਲੱਭ ਲਏ ਸੀ ਜਿਨ੍ਹਾਂ ਦਾ ਨੰਬਰ 1, 2 ਤੇ 4 ਸੀ, ਪਰ ਉਸਨੂੰ 3 ਨੰਬਰ ਦਾ ਚਾਕਲੇਟ ਨਹੀਂ ਲੱਭ ਰਿਹਾ ਸੀ। ਉਸਨੇ ਫਿਰ ਵੀ ਕਾਫੀ ਕੋਸ਼ਿਸ਼ ਕੀਤੀ, ਸ਼ਾਮ ਤੱਕ ਕੋਸ਼ਿਸ਼ ਕਰਦਾ ਰਿਹਾ, ਲੱਭਦਾ ਰਿਹਾ, ਪਰ ਉਸਨੂੰ 3 ਨੰਬਰ ਦਾ ਚਾਕਲੇਟ ਨਹੀਂ ਮਿਲਿਆ। ਉਸ ਬੱਚੇ ਦਾ ਪਿਤਾ ਚਾਕਲੇਟ ਲੁਕਾ ਕੇ ਆਪਣੇ ਕੰਮ ਵਿੱਚ ਬਿਜ਼ੀ ਹੋ ਗਿਆ। ਬੱਚਾ ਚਾਕਲੇਟ ਲੱਭਦਾ ਰਿਹਾ। ਤਿੰਨ ਚਾਕਲੇਟ ਲੱਭਣ ਤੋਂ ਬਾਅਦ ਜਿਨ੍ਹਾਂ ਦਾ ਨੰਬਰ 1, 2 ਤੇ 4 ਸੀ, ਤਾਂ ਉਹ 3 ਨੰਬਰ ਦੇ ਚਾਕਲੇਟ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਰਿਹਾ ਤੇ ਉਸਨੂੰ ਲੱਗਿਆ ਕਿ ਸ਼ਾਇਦ ਉਹ 3 ਨੰਬਰ ਵਾਲੀ ਚਾਕਲੇਟ ਜ਼ਿਆਦਾ ਟੇਸਟੀ ਹੋ ਸਕਦੀ ਹੈ। ਉਸਨੇ ਇਸ ਚੱਕਰ ਵਿੱਚ ਆਪਣੇ ਜਿਹੜੇ ਤਿੰਨ ਚਾਕਲੇਟ 1, 2 ਤੇ 4 ਨੰਬਰ ਲੱਭੇ ਸਨ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਇੰਜੋਏ ਨਹੀਂ ਕੀਤਾ, ਉਹਨਾਂ ਦਾ ਵੀ ਉਹ ਸਵਾਦ ਚੰਗੀ ਤਰ੍ਹਾਂ ਨਹੀਂ ਲੈ ਪਾਇਆ, ਕਿਉਂਕਿ ਉਸਦਾ ਧਿਆਨ ਉਹ 3 ਨੰਬਰ ਦੇ ਚਾਕਲੇਟ ਵਿੱਚ ਹੀ ਲੱਗਿਆ ਰਿਹਾ ਕਿ ਉਹ ਕਿਸ ਤਰ੍ਹਾਂ ਉਸਨੂੰ ਲੱਭ ਸਕਦਾ ਹੈ। ਹੁਣ ਉਹ ਬੱਚਾ ਉਹ 3 ਨੰਬਰ ਦੀ ਚਾਕਲੇਟ ਲੱਭਦਾ ਬਹੁਤ ਪਰੇਸ਼ਾਨ ਸੀ, ਜਦੋਂ ਕਿ ਉਹ 3 ਨੰਬਰ ਦੀ ਚਾਕਲੇਟ ਹੈ ਹੀ ਨਹੀਂ ਸੀ, ਕਿਉਂਕਿ ਉਸਦੇ ਪਿਤਾ ਨੇ 1, 2 ਤੇ 4 ਨੰਬਰ ਦੀ ਚਾਕਲੇਟ ਹੀ ਲੁਕਾਈ ਸੀ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਹੁੰਦਾ ਹੈ। ਜੋ ਸਾਡੇ ਕੋਲ ਹੈ ਉਸਨੂੰ ਅਸੀਂ ਇੰਜੋਏ ਨਹੀਂ ਕਰ ਪਾਉਂਦੇ, ਉਸ ਤੋਂ ਅਸੀਂ ਸੰਤੁਸ਼ਟ ਨਹੀਂ ਹੁੰਦੇ, ਜਦੋਂ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਲੱਭਣ ਵਿੱਚ ਲੱਗੇ ਰਹਿੰਦੇ ਹਾਂ ਜਿਹੜੀਆਂ ਕਿ ਸ਼ਾਇਦ ਸਾਡੀ ਕਿਸਮਤ ਵਿੱਚ ਜਾਂ ਸਾਡੀ ਜ਼ਿੰਦਗੀ ਵਿੱਚ ਹੋਣ ਹੀ ਨਾ, ਜਿਨ੍ਹਾਂ ਦੀ ਕੋਈ ਵਜੂਦ ਹੀ ਨਾ ਹੋਵੇ ਸਾਡੀ ਜ਼ਿੰਦਗੀ ਵਿੱਚ। ਅਕਸਰ ਅਸੀਂ ਸੋਚਦੇ ਹਾਂ, ਕਾਸ਼ ਮੇਰੇ ਕੋਲ ਉਹ ਜੋਬ ਹੁੰਦੀ, ਕਾਸ਼ ਮੇਰੇ ਕੋਲ ਵੱਡਾ ਘਰ ਹੁੰਦਾ, ਕਾਸ਼ ਮੇਰੇ ਕੋਲ ਚੰਗੇ ਦੋਸਤ ਹੁੰਦੇ। ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਅਸੀਂ ਸੋਚਦੇ ਰਹਿੰਦੇ ਹਾਂ, ਪਰ ਅਸੀਂ ਇਹ ਨਹੀਂ ਦੇਖਦੇ ਕਿ ਜੋ ਸਾਡੇ ਕੋਲ ਹੈ ਉਸਨੂੰ ਕਿਵੇਂ ਇੰਜੋਏ ਕਰੀਏ। ਅਸੀਂ ਹਮੇਸ਼ਾ ਉਹ 3 ਨੰਬਰ ਦੀ ਚਾਕਲੇਟ ਲੱਭਣ ਵਿੱਚ ਹੀ ਲੱਗੇ ਰਹਿੰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਵੀ ਕੋਈ 3 ਨੰਬਰ ਦੀ ਚਾਕਲੇਟ ਲੱਭ ਰਹੇ ਹੋ।